ਵਾਹਿਗੁਰੂ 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 ਵਾਹਿਗੁਰੂ।
ਨਗਰ ਕੀਰਤਨ ਮਹੱਲਾ ਜੋ ਹੈ, ਉਹ ਬਾਹਮਣਾ ਪੱਤੀ ਗੁਰਦੁਆਰਾ ਥੜਾ ਸਾਹਿਬ ਦੇ ਕੋਲ ਉੱਥੋਂ ਚੱਲ ਪਾਏਗਾ ਔਰ ਉਸ ਤੋਂ ਬਾਅਦ ਸ਼ਹਿਰ ਦੀਆਂ ਪਰਿਕਰਮਾ ਕਰਦਾ ਹੋਇਆ ਔਰ ਸ਼ਾਮ ਨੂੰ ਉੱਥੇ ਹੀ ਸਮਾਪਤੀ ਹੋਏਗੀ। ਔਰ ਕੱਲ੍ਹ ਨੂੰ ਬਾਰਾਂ ਵਜੇ ਤੱਕ ਅੰਮ੍ਰਿਤ ਵੇਲੇ ਜਿੱਥੇ ਭੋਗ ਪੈਣਗੇ, ਤੋਂ ਦੋ ਵਜੇ ਤੱਕ ਜੋ ਅ, ਰਾਗੀ, ਢਾਡੀ, ਪ੍ਰਚਾਰਕ, ਕਥਾਵਾਚਕ, ਸਮੁੱਚੀਆਂ ਪਾਰਟੀਆਂ ਤੇ ਧਾਰਮਿਕ ਸੰਸਥਾਵਾਂ ਦੇ ਨੁਮਾਇੰਦੇ ਗੁਰੂ ਜੀ ਨੂੰ ਆਪਣੀ ਸ਼ਰਧਾ ਦੇ ਫੁੱਲ ਭੇਟ ਕਰਨਗੇ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਦਵਿੰਦਰ ਭੱਟੀ ਔਰ ਤੁਸੀਂ ਜੁੜੇ ਹੋ ਇਕਤਾਰਾ ਬੋਲੇ ਪੰਜਾਬੀ ਚੈਨਲ ਦੇ ਨਾਲ। ਬਿਲਕੁਲ ਲਾਈਵ ਤਸਵੀਰਾਂ ਤੁਸੀਂ ਦੇਖ ਰਹੇ ਹੋ ਜੀ ਗੁਰਦੁਆਰਾ ਰਵਿਦਾਸ ਨਗਰ ਮਾਜਰੀ ਅਤੇ ਬਾਹਮਣਾ ਪੱਤੀ ਸਮਾਣਾ ਤੋਂ, ਜਿੱਥੇ ਕਿ ਅੱਜ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ ਛੇ ਸੌ ਅਠਤਾਲੀਵਾਂ ਪ੍ਰਕਾਸ਼ ਪੁਰਬ ਬੜੀ ਸ਼ਰਧਾ ਤੇ ਭਾਵਨਾ ਨਾਲ ਮਨਾਇਆ ਜਾ ਰਿਹਾ ਹੈ ਔਰ ਉਸੇ ਸਬੰਧ ਦੇ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਅਗਵਾਈ ਦੇ ਵਿੱਚ ਔਰ ਪੰਜਾਂ ਪਿਆਰਿਆਂ ਦੀ ਅਗਵਾਈ ਦੇ ਵਿੱਚ ਅੱਜ ਵਿਸ਼ਾਲ ਨਗਰ ਕੀਰਤਨ ਕੱਢਿਆ ਗਿਆ ਔਰ ਇਹ ਨਗਰ ਕੀਰਤਨ ਸਮਾਣਾ ਦੇ ਤਕਰੀਬਨ ਸਾਰੇ ਬਾਜ਼ਾਰਾਂ ਚੋਂ ਹੁੰਦਾ ਹੋਇਆ ਇਸ ਨਗਰ ਕੀਰਤਨ ਦੀ ਸ਼ਾਮ ਨੂੰ ਬਾਹਮਣਾ ਪੱਤੀ ਵਿਖੇ ਹੀ ਸਮਾਪਤੀ ਹੋਣੀ ਹੈ। ਔਰ ਇਸ ਨਗਰ ਕੀਰਤਨ ਦੇ ਵਿੱਚ ਨੌਜਵਾਨ ਭੰਗੜਾ ਪਾਉਂਦੇ ਵੀ ਨਜ਼ਰ ਆਏ ਔਰ ਬਹੁਤ ਖੁਸ਼ੀ ਮਹਿਸੂਸ ਕਰਦੇ ਨਜ਼ਰ ਆ ਰਹੇ ਸੀ ਔਰ ਫੌਜੀ ਬੈਂਡ ਵੀ ਇਸ ਨਗਰ ਕੀਰਤਨ ਦੇ ਵਿੱਚ ਸ਼ਾਮਲ ਕੀਤਾ ਗਿਆ। ਔਰ ਜੇ ਗੱਲ ਕਰੀਏ ਤਾਂ ਇਸ ਨਗਰ ਕੀਰਤਨ ਦੇ ਵਿੱਚ ਇਸ ਵਾਰ ਰਥ ਵੀ ਜਿਹੜਾ ਨਾਲ ਨਾਲ ਚੱਲ ਰਿਹਾ ਸੀ। ਇਸ ਨਗਰ ਕੀਰਤਨ ਦੇ ਅੱਗੇ ਅੱਗੇ ਸੰਗਤਾਂ ਰਸਤਾ ਸਾਫ਼ ਕਰਦੀਆਂ ਹੋਈਆਂ ਚੱਲ ਰਹੀਆਂ ਸਨ ਔਰ ਬਹੁਤ ਜਗ੍ਹਾ ਤੇ ਨਗਰ ਕੀਰਤਨ ਨੂੰ ਰੋਕ ਰੋਕ ਕੇ ਗੁਰੂ ਕੇ ਜਿਹੜੇ ਲੰਗਰ ਉਹ ਵਰਤਾਏ ਜਾ ਰਹੇ ਸੀ। ਬਿਲਕੁਲ ਲਾਈਵ ਤਸਵੀਰਾਂ ਤੁਸੀਂ ਜਲਾਹਾ ਮਹੱਲਾ ਸਮਾਣੇ ਤੋਂ ਦੇਖ ਰਹੇ ਹੋ, ਜਿੱਥੇ ਕਿ ਨਗਰ ਕੀਰਤਨ ਨੂੰ ਰੋਕ ਕੇ ਜਿਹੜਾ ਗੁਰੂ ਕੇ ਲੰਗਰ ਵਰਤਾਏ ਜਾ ਰਹੇ ਨੇ। ਕੋ ਲਾਈਵ ਤਸਵੀਰਾਂ ਤੁਸੀਂ ਦੇਖ ਰਹੇ ਹੋ ਜੀ ਇਕਤਾਰਾ ਬੋਲੇ ਪੰਜਾਬੀ ਚੈਨਲ ਦੀ ਸਕਰੀਨ ਤੇ, ਜਿੱਥੇ ਕਿ ਅੱਜ ਨਗਰ ਕੀਰਤਨ ਦੌਰਾਨ ਬਹੁਤ ਦੂਰੋਂ ਦੂਰੋਂ ਸੰਗਤਾਂ ਚੱਲ ਕੇ ਇੱਥੇ ਸਮਾਣੇ ਦੇ ਵਿੱਚ ਪਹੁੰਚੀਆਂ ਔਰ ਬੱਚੇ, ਬੀਬੀਆਂ, ਨੌਜਵਾਨ ਭੈਣਾਂ ਸਾਰੇ ਹੀ ਬਾਬਾ ਰਵਿਦਾਸ ਮਹਾਰਾਜ ਜੀ ਦੇ ਕਿਤੇ ਨਾ ਕਿਤੇ ਸ਼ਬਦ ਗਾਇਨ ਕਰਦੇ ਨਜ਼ਰ ਆ ਰਹੇ ਨੇ ਔਰ ਬਾਬਾ ਜੀ ਦੀ ਬਹੁਤ ਵੱਡੀ ਮਿਹਰ ਹੈ ਸਮਾਣੇ ਸ਼ਹਿਰ ਦੇ ਉੱਪਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਪ੍ਰਧਾਨ ਜੀ, ਬਹੁਤ ਬਹੁਤ ਮੁਬਾਰਕਾਂ। ਪਹਿਲਾਂ ਤਾਂ ਅੱਜ ਬਹੁਤ ਵੱਡਾ ਦਿਨ ਹੈ ਔਰ ਸੰਗਤਾਂ ਜਾਣਨਾ ਚਾਹੁੰਦੀਆਂ ਨੇ ਕਿ ਹੁਣ ਅੱਜ ਦਾ ਜਿਹੜਾ ਠਾਠਾ ਮਾਰਦਾ ਹੋਇਆ ਵਿਸ਼ਾਲ ਨਗਰ ਕੀਰਤਨ ਕਿੱਥੋਂ ਰਵਾਨਾ ਹੋਏਗਾ ਔਰ ਕਿੱਥੇ ਸਮਾਪਤੀ ਹੋਣੀ?
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਸਰਬੱਤ ਸੰਗਤਾਂ ਨੂੰ ਜਗਤ ਗੁਰੂ ਸੱਚ ਦੀ ਵੰਗਾਰ, ਮਨੁੱਖਤਾ ਦੇ ਦਰਦੀ, ਸਾਂਝੀਵਾਲਤਾ ਦੇ ਪ੍ਰਤੀਕ ਸਰਬ ਸ਼ਕਤੀਮਾਨ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਛੇ ਸੌ ਅਠਤਾਲੀਵੇਂ ਪਵਿੱਤਰ ਪ੍ਰਕਾਸ਼ ਦਿਹਾੜੇ ਦੀ ਵਧਾਈ ਦਿੰਦਾ ਹੋਇਆ ਕਾਮਨਾ ਕਰਦਾ ਕਿ ਸਮੁੱਚੀਆਂ ਸੰਗਤਾਂ ਜੋ ਪਿਛਲੇ ਕਈ ਰੋਜ਼ ਤੋਂ ਲਗਾਤਾਰ ਹਾਜ਼ਰੀਆਂ ਲਵਾ ਰਹੀਆਂ ਨੇ ਔਰ ਕੱਲ੍ਹ ਸ਼੍ਰੀ ਅਖੰਡ ਪਾਠ ਸਾਹਿਬ ਆਰੰਭ ਹੋਏ, ਅੰਮ੍ਰਿਤ ਵੇਲੇ ਮਾਝੇ ਭੋਗ ਪਾਏ ਗਏ। ਹੁਣ ਜੋ ਥੋੜ੍ਹੇ ਸਮੇਂ ਵਿੱਚ ਜੋ ਨਗਰ ਕੀਰਤਨ ਠਾਠਾ ਮਾਰਦਾ ਮਹੱਲਾ ਸ਼ਹਿਰ ਦੀਆਂ ਪਰਿਕਰਮਾ ਕਰੇਗਾ, ਉਹ ਸਾਰੇ ਮਹੱਲਿਆਂ ਦੀਆਂ ਰਵਿਦਾਸ ਕਮੇਟੀਆਂ, ਵਾਲਮੀਕ ਕਮੇਟੀਆਂ ਤੇ ਧਾਰਮਿਕ ਸੰਸਥਾਵਾਂ ਦੇ ਆਗੂ, ਮੈਂਬਰ ਸਾਹਿਬਾਨ ਸਾਰੇ ਉਸ ਵਿੱਚ ਸ਼ਿਰਕਤ ਕਰਨਗੇ। ਔਰ ਉਹ ਨਗਰ ਕੀਰਤਨ ਮਹੱਲਾ ਜੋ ਹੈ ਉਹ ਬਾਹਮਣਾ ਪੱਤੀ ਗੁਰਦੁਆਰਾ ਥੜਾ ਸਾਹਿਬ ਦੇ ਕੋਲ ਉੱਥੋਂ ਚਾਲੇ ਪਾਏਗਾ ਔਰ ਉਸ ਤੋਂ ਬਾਅਦ ਸ਼ਹਿਰ ਦੀਆਂ ਪਰਿਕਰਮਾ ਕਰਦਾ ਹੋਇਆ ਔਰ ਸ਼ਾਮ ਨੂੰ ਉੱਥੇ ਹੀ ਸਮਾਪਤੀ ਹੋਏਗੀ। ਇਸ ਕਰਕੇ ਆਈਆਂ ਸੰਗਤਾਂ ਦਾ ਮੈਂ ਇੱਥੇ ਹੁਣ ਆਉਣ ਤੇ ਹਾਰਦਿਕ ਸਵਾਗਤ ਕਰਦਾ ਹਾਂ ਔਰ ਸ੍ਰੀ ਗੁਰੂ ਰਵਿਦਾਸ ਜੀ ਦੇ ਛੇ ਸੌ ਅਠਤਾਲੀਵੇਂ ਪਵਿੱਤਰ ਪ੍ਰਕਾਸ਼ ਦਿਹਾੜੇ ਦੀ ਲੱਖ ਲੱਖ ਵਧਾਈ ਦਿੰਦਾ ਹੋਇਆ ਸਮੂਹ ਚੈਨਲਾਂ ਦਾ, ਪੱਤਰਕਾਰ ਭਾਈਚਾਰੇ ਦਾ, ਇੱਕ ਤਾਰਾ ਚੈਨਲ ਦਾ ਵਿਸ਼ੇਸ਼ ਤੌਰ ਤੇ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਦਰਸ਼ਨ ਹੋਏ ਆ ਕਾਫੀ ਦੇਰ ਬਾਅਦ ਔਰ ਜੇ ਹੋਏ ਨੇ ਬਹੁਤ ਵੱਡੇ ਦਿਨ ਤੇ ਹੋਏ ਨੇ। ਸੋ ਬਾਬਾ ਜੀ, ਕੀ ਕਹਿਣਾ ਚਾਹੋਗੇ, ਅੱਜ ਬਹੁਤ ਵੱਡਾ ਦਿਨ?
ਮੇਰੇ ਵੱਲੋਂ, ਯਾਨੀ ਕਿ ਸਿਮਰਨ ਮਹੰਤ ਪਟਿਆਲਾ ਵੱਲੋਂ, ਅੱਜ ਦਾ ਪ੍ਰਕਾਸ਼ ਸ੍ਰੀ ਗੁਰੂ ਰਵਿਦਾਸ ਮਹਾਰਾਜ ਦੇ ਪ੍ਰਕਾਸ਼ ਉਤਸਵ ਦੇ ਸਾਰੇ ਸੰਸਾਰ ਨੂੰ ਲੱਖ ਲੱਖ ਮੁਬਾਰਕਾਂ, ਕੋਟੀ ਕੋਟੀ ਪ੍ਰਣਾਮ ਮੇਰੇ ਵੱਲੋਂ। ਔਰ ਅੱਜ ਅਸੀਂ ਸਮਾਣਾ ਵਿਖੇ, ਮੇਰੇ ਗ੍ਰਾਂਟ ਫੈਮਿਲੀ ਵਿਖੇ, ਮੇਰੇ ਪਰਿਵਾਰ ਵਿਖੇ ਅਸੀਂ ਕੋਲਡ ਡਰਿੰਕ ਦਾ ਤੇ ਪੈਟੀਜ਼ ਦਾ ਤੇ ਡੋਸੇ ਦਾ ਇਸ ਨਗਰ ਕੀਰਤਨ ਦੇ ਵਿੱਚ ਲੰਗਰ ਲਗਾਇਆ ਹੈ। ਸੋ ਸਾਰੀ ਬੇਨਤੀ ਨੇ, ਸਾਰੇ ਸਮਾਣਾ ਵਾਸੀਆਂ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਤੁਸੀਂ ਸਾਰੇ ਇਸ ਨਗਰ ਕੀਰਤਨ ਦਾ ਹਿੱਸਾ ਬਣੋ ਔਰ ਸਾਰੇ ਲੰਗਰ ਗ੍ਰਹਿਣ ਕਰੋ। ਜੈ ਗੁਰਦੇਵ, ਧੰਨ ਗੁਰੂ।